ਆਪੇ ਹੀ ਗਈਓ ਤੇ ਆਪੇ ਹੀ ਆਈਓ, ਤੇ ਅੱਗ ਵਢਾਇਆ ਹੀ ਰੰਨਾਂ ਦਾ, ਤੇ ਪੱਗ ਲੁਹਾਈ ਹੋਈ ਬਾਬੇ ਦੀ, ਤੇ ਨੱਕ ਕਟਾਇਆ ਹੋਈ ਅੰਮਾ ਦਾ।
ਹੂੰ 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 ਤੂੰ ਆਪੇ ਹੀ ਗਈ ਏ ਤੇ ਆਪੇ ਹੀ ਮਤਲਬ ਦਸਾਂ ਦਿਨਾਂ ਬਾਅਦ ਆ ਗਈ ਏ।
ਹਾਂ,
ਹਾਂਜੀ, ਤੇ ਤੂੰ ਕੀ ਕੀਤਾ ਕਿ ਤੂੰ ਔਰਤਾਂ ਦਾ ਵਕਾਰ ਜਿਹੜਾ ਉਹਨੂੰ ਤਬਾਹ ਕਰ ਦਿੱਤਾ ਹੈ।
ਵਾਹ ਵਾਹ।
ਹਾਂਜੀ,
ਚੋਰਾਂ ਨੂੰ ਮੋਰ ਤੇ ਮੋਰਾਂ ਨੂੰ ਹੋਰ।
ਹੂੰ ਚੋਰਾਂ ਨੂੰ ਮੋਰ ਪੈ ਜਾਂਦੇ ਨੇ ਜਾਂ ਹੋਰ ਪੈ ਜਾਂਦੇ ਨੇ ਤੇ ਉਹਨਾਂ ਨੂੰ ਅੱਗੋਂ ਕਜ਼ਾਈ, ਯਾਨੀ ਉਹਨਾਂ ਨੂੰ ਵੀ ਅੱਗੋਂ ਤਕਦੀਰ ਕਿਤੇ ਨਾ ਕਿਤੇ ਖਾਤੇ 'ਚ ਲਪੇਟ ਲੈਂਦੀ ਏ।
ਜੀ ਜੀ। ਆ ਆ ਚਮੜੀ ਜਾਏ ਪਰ ਦਮੜੀ ਨਾ ਜਾਏ।
ਹੂੰ ਇਹ ਉਹਨਾਂ ਲੋਕਾਂ ਦੀ ਨਿੰਦਿਆ ਕੀਤੀ ਗਈ ਏ ਜਿਹੜੇ ਅੱਤ ਦੇ ਕੰਜੂਸ ਤੇ ਕਾਨੀ ਚੂਸ ਹੁੰਦੇ ਨੇ।
ਹਾਂ
ਕਾਨੀ ਚੂਸ ਵੀ ਕਾਨੀ ਤੇ ਮਿੱਠੀ ਹੁੰਦੀ ਨਹੀਂ, ਉਹਨੂੰ ਵੀ ਚੂਸੀ ਜਾਣਾ ਵੀ ਖੋਰੇ ਵਿੱਚੋਂ ਰਸ ਕੋਈ ਨਿਕਲ ਆਵੇ ਗੰਨੇ ਵਾਲਾ, ਗੰਨੇ ਦੇ ਭੁਲੇਖੇ 'ਚ ਹੀ।
ਹਾਂ ਹਾਂ। ਹਲਵਾਈ ਦੀ ਅਗਾੜੀ ਤੇ ਕਸਾਈ ਦੀ ਪਛਾੜੀ ਚੰਗੀ ਹੁੰਦੀ ਹੈ।
ਹੂੰ ਜਿਹੜੇ ਸਿਆਣੇ ਲੋਕ ਨੇ ਉਹ ਕਸਾਈ ਕੋਲੋਂ ਪਿਛਲੇ ਪੈਰ ਗੋਸ਼ਤ ਲੈਂਦੇ ਨੇ ਜਾ ਕੇ, ਕਿਉਂਕਿ ਉਸ ਵੇਲੇ ਉਹਨੇ ਚੰਗਾ ਗੋਸ਼ਤ ਬਚਾ ਕੇ ਰੱਖਿਆ ਹੁੰਦਾ।
ਵਾਹ ਵਾਹ, ਰੱਖਿਆ ਹੁੰਦਾ ਹੈ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila T V ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਿਆਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਪਿਆਰਿਓ, ਸਾਡੀ ਇਹ ਬੇਨਤੀ ਏ ਵੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਨੋਟੀਫਿਕੇਸ਼ਨ ਸਾਰੇ ਬਰ ਵਕਤ ਤੁਹਾਡੇ ਹਜ਼ੂਰ ਪਹੁੰਚ ਸਕਣ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਕਿਉਂਕਿ ਇੱਕ ਤੇ ਤੁਹਾਡੇ ਕਮੈਂਟਸ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਸਬੱਬ ਹੁੰਦੇ ਨੇ ਤੇ ਦੂਜਾ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਸ਼ਿੰਗਾਰਨ, ਸਵਾਰਨ ਤੇ ਨਿਖਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਸਾਡੇ ਇੱਕ ਬੜੇ ਹੀ ਮਨ ਠਾਰ ਤੇ ਬੜੇ ਦਿਲਦਾਰ ਮਿੱਤਰ, ਸਾਡੇ ਪਰਮਾਨੈਂਟ ਵਿਊਅਰ ਸਤਦੇਵ ਸ਼ਰਮਾ, ਜਿਹੜੇ ਕਿ ਅਮਰੀਕਾ ਦੇ ਵਿੱਚ ਮੁਕੀਮ ਨੇ, ਉਹਨਾਂ ਨੇ ਸਾਨੂੰ ਅੱਜ ਇੱਕ ਬੜਾ ਹੀ ਖੂਬਸੂਰਤ, ਬੜਾ ਮੱਤ ਭਰਿਆ ਚੌਮਿਸਰਾ ਭਿਜਵਾਇਆ ਏ, ਜਿਹੜਾ ਕਿ ਮੈਂ ਤੁਹਾਡੀ ਖਿਦਮਤ ਦੇ ਵਿੱਚ ਅਰਜ਼ ਕਰਨ ਲੱਗਾ।
ਉਹ ਚੋਂ ਮਿਸਰਾ ਇਸ ਤਰ੍ਹਾਂ ਹੈ, ਨਾ ਗੁੰਝਲ ਕੋਈ ਪਾਵਾਂਗਾ, ਨਾ ਤੈਨੂੰ ਮੈਂ ਅਜ਼ਮਾਵਾਂਗਾ, ਨਾ ਤੈਨੂੰ ਬੇਲੇ ਸੱਦਾਂਗਾ, ਨਾ ਤੇਥੋਂ ਚੂਰੀ ਖਾਵਾਂਗਾ। ਤੂੰ ਲੱਖ ਸੁਨੇਹੇ ਘੱਲ ਮੈਨੂੰ, ਮੈਂ ਤੈਨੂੰ ਮਿਲਣ ਨਾ ਆਵਾਂਗਾ। ਮੈਂ ਪੜ੍ਹ ਕੇ ਅਫਸਰ ਬਣਨਾ ਏ, ਮੈਂ ਸਿੱਧਾ ਕਾਲਜ ਜਾਵਾਂਗਾ। ਪਿਆਰਿਓ, ਹੈ ਤੇ ਇੱਕ ਹਲਕਾ ਫੁਲਕਾ ਦੋਹੜਾ ਹੈ, ਲੇਕਿਨ ਮੈਂ ਸਮਝਦਾ ਕਿ ਇਹਦੇ ਵਿੱਚ ਸਾਡੇ ਨੌਜਵਾਨ ਪੜ੍ਹਿਆਰ ਤੁਲਬਾ ਓ ਤਾਲਿਬਾਤ, ਸਾਡੇ ਧੀਆਂ ਪੁੱਤਰ ਜਿਹੜੇ ਨੇ, ਉਹਨਾਂ ਨੂੰ ਇੱਕ ਬੜੀ ਸੋਹਣੀ ਮੱਤ ਦਿੱਤੀ ਗਈ ਹੋਈ ਏ। ਸਾਹਿਬੋ, ਜਿਹੜੇ ਸਾਡੇ ਤੁਲਬਾ ਓ ਤਾਲਿਬਾਤ ਨੇ, ਜਿਹੜੇ ਪੜ੍ਹਿਆਰ ਨੇ, ਪੜ੍ਹਾਕੂ ਸਾਡੇ ਧੀਆਂ ਪੁੱਤਰ, ਉਹਨਾਂ ਨੂੰ ਆਪਣੀ ਤਮਾਮ ਤਰ ਤਵੱਜੋ ਆਪਣੀ ਤਾਲੀਮ ਔਰ ਆਪਣੀ ਤਦਰੀਸ ਵੱਲ ਦੇਣੀ ਚਾਹੀਦੀ ਹੈ ਔਰ ਉਹਨਾਂ ਨੂੰ ਇੱਕ ਗੋਲ ਮੁਤਅੱਯਨ ਕਰਨਾ ਚਾਹੀਦਾ ਆਪਣੀ ਹਯਾਤੀ ਦਾ, ਔਰ ਹਮਾ ਵਕਤ ਮਸਰੂਫ ਇਸ ਅਮਲ 'ਚ ਰਹਿਣਾ ਚਾਹੀਦਾ ਹੈ ਕਿ ਉਸ ਮੰਜ਼ਿਲ ਤੇ ਪੁੱਜ ਕੇ ਤੇ ਉਦੋਂ ਬਾਅਦ ਫਿਰ ਦੀਗਰ ਤਫਰੀਹਾਤ ਜਿਹੜੀਆਂ ਨੇ ਜ਼ਿੰਦਗੀ ਦੀਆਂ ਜਾਂ ਦੀਗਰ ਮਾਮਲਾਤ ਜਿਹੜੇ ਨੇ, ਉਹਨਾਂ ਨੂੰ ਬਾਅਦ ਵਿੱਚ ਵੇਖਾਂਗੇ। ਨੌਜਵਾਨੀ ਦੀ ਜਿਹੜੀ ਉਮਰ ਹੈ ਸਾਹਿਬੋ, ਇਹ ਨਾਦਾਨੀ ਦੀ ਉਮਰ ਹੁੰਦੀ ਹੈ। ਬੜਾ ਖੂਬਸੂਰਤ ਇੱਕ ਉਰਦੂ ਦਾ ਸ਼ੇਰ ਹੈ ਕਿ जवानी में भटक जाने का खास इम्कान होता है, बशर इस उम्र में ए हमनशी नादान होता है। ਕਾਲਜ ਲਾਈਫ ਜਿਹੜੀ ਏ, ਉੱਥੇ ਸਾਡੇ ਬੜੇ ਬੜੇ ਜ਼ਹੀਨ ਓ ਫਤੀਨ ਬੱਚੇ, ਬੜੇ ਇਲਮ ਤੇ ਫਰਾਸਤ ਤੇ ਫਹਿਮ ਰੱਖਣ ਵਾਲੇ ਡੀ ਟਰੈਕ ਹੋ ਜਾਂਦੇ ਨੇ, ਰਾਹੋਂ ਕੁਰਾਹੇ ਪੈ ਜਾਂਦੇ ਨੇ, ਆਪਣੀ ਤਾਲੀਮ ਵੱਲੋਂ ਉਹਨਾਂ ਦਾ ਧਿਆਨ ਹਟ ਜਾਂਦਾ ਹੈ। ਤੇ ਪਿਆਰਿਓ, ਇੱਕ ਜ਼ਹੀਨ ਤਰੀਨ ਬੱਚੇ ਤੋਂ ਫਿਰ ਅਸੀਂ ਹੱਥ ਧੋ ਬਹਿੰਦੇ ਹਾਂ। ਉਹੋ ਹੀ ਬੱਚਾ ਅਗਰ ਆਪਣੇ ਜ਼ਿਹਨ ਦੇ ਵਿੱਚ ਆਪਣੀ ਇੱਕ ਮੰਜ਼ਲ ਦਾ ਤਾਯਨ ਕਰ ਲਵੇ ਔਰ ਇਹ ਮਤਾ ਪਕਾ ਲਏ ਕਿ ਮੈਂ ਉੱਥੇ ਪੁੱਜ ਕੇ ਫਿਰ ਦੀਗਰ ਐਕਟੀਵਿਟੀਜ਼ ਜਾਂ ਦੀਗਰ ਸਰਗਰਮੀਆਂ ਜਿਹੜੀਆਂ ਨੇ ਨਾ, ਉਹਨਾਂ ਵਿੱਚ ਹਿੱਸਾ ਲਵਾਂਗਾ, ਤੇ ਉਹਦੀ ਨਾ ਸਿਰਫ ਆਪਣੀ ਜ਼ਿੰਦਗੀ ਬਣ ਜਾਂਦੀ ਹੈ, ਬਲਕਿ ਉਹਦੇ ਲੱਗਦਿਆਂ ਤੇ ਨਿਗਦਿਆਂ ਦੀ, ਉਹਦੇ ਮਾਂ ਬਾਪ ਦੀ, ਉਹਦੇ ਆਲੇ ਦੁਆਲੇ ਦੇ ਜਿਹੜੇ ਲਵਾਹਕੀਨ ਨੇ, ਉਹਦੇ ਸਾਰੇ ਰਿਲੇਟਿਵਸ, ਉਹਦੇ ਭੈਣਾਂ ਭਰਾ, ਖਾਨਦਾਨ, ਟੱਬਰ ਪੂਰੇ ਦੀ, ਪੂਰੇ ਕੂੜਮੇ ਦੀ ਪਿਆਰਿਓ ਇੱਜ਼ਤ ਤੇ ਆਬਰੂ ਦੇ ਵਿੱਚ ਇਜ਼ਾਫਾ ਹੋ ਜਾਂਦਾ ਹੈ। ਇਹ ਸ਼ੇਰ ਜਿਹੜਾ ਹੈ, ਇਹਦੇ ਵਿੱਚ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਸਾਡੇ ਤੁਲਬਾ ਤਾਲਿਬਾਤ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੀ ਯੂਥ ਨੂੰ ਇਹੋ ਹੀ ਮੱਤ ਦਿੱਤੀ ਗਈ ਹੋਈ ਹੈ।
ਪਿਆਰਿਓ, ਆਓ ਚੱਲੀਏ ਤੁਹਾਡੇ ਭਿਜਵਾਏ ਹੋਏ ਅਖਾਣ ਲੈ ਕੇ ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੀ ਖਿਦਮਤ ਦੇ ਵਿੱਚ ਉਹਨਾਂ ਦੇ ਪਿੰਡ ਗਖੜਵਾਲੀ, ਤੇ ਬਾਕੀ ਗੱਲਾਂ ਬਾਤਾਂ ਉੱਥੇ ਹੀ ਚੱਲ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮ ਅਲੈਕਮ ਜਨਾਬ ਬਾਜਵਾ ਸਾਹਿਬ।
ਜੀ ਵਾਲੇਕੁਮ ਸਲਾਮ ਜਨਾਬ, ਖੈਰੀ ਆਓ ਜੀ। ਡਾਕਟਰ ਸਾਹਿਬ, ਕੀ ਹਾਲ ਚਾਲ ਹੈ? ਠੀਕ ਹੋ?
ਬੜੀ ਨਵਾਜ਼ਿਸ਼ ਜਨਾਬ, ਬੜੀ ਮਿਹਰਬਾਨੀ, ਅੱਲਾਹ ਪਾਕ ਦਾ ਅਹਿਸਾਨ ਹੈ ਮੇਰੇ ਆਕਾ। ਅੱਛਾ ਮੇਰੇ ਹਜ਼ੂਰ, ਗੁਜ਼ਾਰਿਸ਼ ਇਹ ਵੇ ਜੀ ਕਿ ਅਬੂ ਜ਼ਬੀ ਦੇ ਵਿੱਚ ਸਾਡੇ ਇੱਕ ਬੜੇ ਪਿਆਰੇ ਦੋਸਤ ਮੁਕੀਮ ਨੇ, ਇਹ ਪਿੱਛੋਂ ਤੁਹਾਡੇ ਇਲਾਕੇ ਦੇ ਨੇ ਜਨਾਬ, ਮੀਆਂ ਵਾਲੀ ਬੰਗਲੇ, ਉਹਨਾਂ ਦੇ ਵਾਲਦੇ ਗਿਰਾਮੀ ਐਸਡੀਓ ਰਹੇ ਨੇ ਮਹਿਕਮਾ ਇਰੀਗੇਸ਼ਨ ਦੇ ਵਿੱਚ, ਤਾਹਿਰ ਮੁਨੀਰ ਤਾਹਿਰ ਉਹਨਾਂ ਦਾ ਨਾਂ ਹੈ ਸਰ।
ਜੀ ਜੀ ਹੂੰ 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 ਜੀ ਜੀ ਜੀ।
ਉਹ ਬੜੇ ਸ਼ੌਕ ਨਾਲ ਸਾਡੇ ਪ੍ਰੋਗਰਾਮਸ ਵੇਂਹਦੇ ਵੀ ਨੇ ਔਰ ਇਸ ਤੋਂ ਇਲਾਵਾ ਵੱਡੀ ਗੱਲ ਹੈ ਕਿ ਬੜੇ ਵੱਡੇ ਪੰਜਾਬੀ ਲਵਰ ਨੇ।
ਹੂੰ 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 ਹੂੰ
ਉਹਨਾਂ ਸਰ ਇੱਕ ਅਖਾਣ ਭਿਜਵਾਇਆ
ਹੂੰ
ਭਈ ਆਪੇ ਹੀ ਗਈਓ ਤੇ ਆਪੇ ਹੀ ਆਈਓ, ਤੇ ਅੱਗ ਵਢਾਇਆ ਹੀ ਰੰਨਾਂ ਦਾ, ਤੇ ਪੱਗ ਲੁਹਾਈ ਹੋਈ ਬਾਬੇ ਦੀ, ਤੇ ਨੱਕ ਕਟਾਇਆ ਹੋਈ ਅੰਮਾ ਦਾ।
ਹੂੰ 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 ਹੂੰ। ਹਾਂਜੀ, ਇਸ ਅਖਾਣ ਵਿੱਚ ਨਾ ਜੀ ਇਹ ਮੱਤ ਦਿੱਤੀ ਗਈ ਏ ਵੀ ਜਿਹੜੀਆਂ ਧੀਆਂ ਭੈਣਾਂ ਨੇ ਨਾ ਜੀ, ਵੇਖੋ ਨਾ ਜੀ, ਅਸੀਂ ਉਹਨੂੰ ਆਪਣੀ ਇੱਜ਼ਤ ਆਖਦੇ ਹਾਂ ਔਰ ਉਹ ਜਦੋਂ ਮਰਜ਼ੀ ਨਾਲ ਬਰੂਹ ਟੱਪ ਜਾਏ ਤੇ ਫੇਰ ਲੋਕ ਕੀ ਕਰਦੇ ਨੇ ਕਿ ਇਹਨੂੰ ਫੈਰ ਮਾਰ ਦਿਓ, ਔਰ ਮਾਰਦੇ ਵੀ ਨੇ।
ਜੀ ਜੀ। ਆਹ ਜੀ ਜੀ। ਹਾਂ ਆ ਮਾਰਦੇ ਨੇ ਜੀ
ਅੱਛਾ, ਭਾਵੇਂ ਸਮਾਜੀ ਤੌਰ ਤੇ ਗਲਤ ਹੈ ਗੱਲ ਜਾਂ ਸਹੀ ਹੈ, ਇੱਕ ਵੱਖਰਾ ਟੌਪਿਕ ਹੈ, ਲੇਕਿਨ ਗੈਰਤ ਦੇ ਨਾਂ ਤੋਂ ਤੋਂ ਧੀਆਂ ਭੈਣਾਂ ਨੂੰ ਜਿਹਨੂੰ ਬੜੇ ਮਾਣ ਸਤਿਕਾਰ ਨਾਲ ਪਾਲੀਦਾ, ਫਿਰ ਦਾਜ ਦਹੇਜ ਦੇ ਕੇ ਤੇ ਉਹਨੂੰ ਵਿਆਹੀਦਾ, ਇੱਜ਼ਤ ਪੱਤ ਦੇ ਨਾਲ ਸਹੁਰੇ ਟੋਰੀਦਾ, ਅਗਰ ਉਹ ਆਪਣੀ ਮਰਜ਼ੀ ਨਾਲ ਬਰੂਹਾਂ ਟੱਪ ਲਵੇ ਤੇ ਫਿਰ ਉਹੋ ਜਿਹੀ ਗੱਲ ਵੀ ਜਿਹੜੀ ਮਤਲਬ ਬਰੂਹਾਂ ਟੱਪ ਕੇ ਤੇ ਬਾਅਦ ਚ ਆਪੇ ਹੀ ਆ ਵੀ ਜਾਏ ਥੋੜੇ ਚਿਰ ਬਾਅਦ, ਕੋਈ ਦਸਾਂ ਵੀਹਾਂ ਦਿਨਾਂ ਬਾਅਦ, ਮਹੀਨੇ ਬਾਅਦ, ਤੇ ਉਸ ਬੀਬੀ ਦੇ ਬਾਰੇ ਚ ਮਤਲਬ ਇਹ ਕਿ ਇਹ ਬੋਲਿਆ ਜਾਂਦਾ ਅੱਗ, ਅੱਗ ਆਂਦੇ ਨੇ ਵਕਾਰ ਨੂੰ, ਅੱਗ ਗਵਾਇਆ ਹੀ ਰੰਨਾਂ ਦਾ, ਕਿ ਔਰਤਾਂ ਦਾ ਤੂੰ ਵਕਾਰ ਹੀ ਤਬਾਹ ਕਰ ਦਿੱਤਾ ਹੈ।
ਇਹ। ਹਾਂਜੀ ਹਾਂਜੀ, ਲੇਕਿਨ ਗੈਰਤ ਦੇ ਨਾਂ ਤੋਂ ਕਤਲ ਤੇ ਹੁੰਦਾ ਹੀ ਹੈ ਨਾ ਜੀ। ਹਾਂ ਜੀ ਜੀ। ਜੀ ਜੀ। ਜੀ ਜੀ। ਜੀ ਜੀ। ਹਾਂ ਹਾਂ ਹਾਂ, ਹਾਏ ਹਾਏ,
ਔਰਤ ਜਿਹੜੀ ਹੈ ਪਰਦੇ 'ਚ ਰਹਿਣ ਵਾਲੀ ਹੈ, ਔਰਤ ਲਫ਼ਜ਼ ਅਰਬੀ ਦਾ ਲਫ਼ਜ਼ ਹੈ ਕਿ ਪਰਦੇ 'ਚ ਰਹਿਣ ਵਾਲੀ ਸ਼ੈ, ਤੇ ਤੂੰ ਆਪੇ ਹੀ ਗਈ ਹੈ ਤੇ ਆਪੇ ਹੀ ਮਤਲਬ ਦਸਾਂ ਦਿਨਾਂ ਬਾਅਦ ਆ ਗਈ ਹੈ, ਹਾਂਜੀ, ਤੇ ਤੂੰ ਕੀ ਕੀਤਾ ਕਿ ਤੂੰ ਔਰਤਾਂ ਦਾ ਵਕਾਰ ਜਿਹੜਾ ਉਹਨੂੰ ਤਬਾਹ ਕਰ ਦਿੱਤਾ ਹੈ, ਹਾਂਜੀ, ਤੇ
ਜੀ ਜੀ। ਹਾਂ ਹਾਂਜੀ, ਹਾਂ, ਵਾਹ ਵਾਹ। ਤੇ ਪੱਗ ਲੁਹਾਈ ਹੋਈ।
ਆ ਤੇ ਤੇਰੇ ਇਸ ਅਮਲ ਦੇ ਨਾਲ ਜਿਹੜੀ ਪੱਗ ਹੈ, ਪੱਗ ਵੇਖੋ ਨਾ ਜੀ, ਆ ਹੁਣ ਮੈਂ ਮਰਜ਼ੀ ਨਾਲ ਸਿਰ ਤੋਂ ਲਾਹ ਲਾਂ ਜਾਂ ਬੰਨ੍ਹ ਲਾਂ, ਲੇਕਿਨ ਅਗਰ ਕਿਸੇ ਦੇ ਧੀ ਪੁੱਤਰ ਇਸ ਤਰ੍ਹਾਂ ਦੀ ਕੋਈ ਹਰਕਤ ਕਰਨ ਤੇ ਉਹ ਆਂਦੇ ਨੇ ਜੀ ਕਿ ਉਹ ਜਿਹੜੇ ਬਾਬੇ ਹੁੰਦੇ ਸਨ ਨਾ ਪੁਰਾਣੇ ਜ਼ਮਾਨੇ 'ਚ, ਜਦੋਂ ਕਿਸੇ ਨਾਲ ਇਸ ਤਰ੍ਹਾਂ ਹੋ ਜਾਂਦਾ ਸੀ ਤੇ ਉਹ ਜਨਾਬ ਪੱਗ ਲਾਹ ਕੇ ਤੇ ਗਲ 'ਚ ਪਾ ਲੈਂਦੇ ਸਨ।
ਹਾਂ ਹਾਂਜੀ ਹਾਂਜੀ ਜੀ ਔਰ
ਉਹ ਆਂਹਦੇ ਸਨ, ਮੈਂ ਸਿਰ ਤੇ ਪੱਗ ਸਜਾਉਣ ਜੋਗਾ ਨਹੀਂ ਰਹਿ ਗਿਆ।
ਨਹੀਂ ਰਿਹਾ, ਆਇਆ
ਹਾਂਜੀ, ਪੱਗ ਲੁਹਾਈ ਹੋਈ ਬਾਬੇ ਦੀ ਤੇ ਨੱਕ ਵਢਾਇਆ ਹੀ ਅੰਮਾ ਦਾ।
ਅੰਮਾ ਦਾ, ਆਇਆ।
ਹਾਂਜੀ, ਔਰ ਜਿਹੜੀ ਮਾਂ ਹੈ, ਜਿਹੜੀ ਮਾਂ ਦੀ ਧੀ ਇਸ ਤਰ੍ਹਾਂ ਦੀ ਹਰਕਤ ਕਰ ਲਏ, ਉਹ ਕਿਹੜੇ ਮੂੰਹ ਨਾਲ, ਕਿਹੜੇ ਨੱਕ ਨਾਲ ਕਿਸੇ ਨਾਲ ਕੋਈ ਗੱਲ ਕਰ ਸਕਦੀ ਹੈ ਕੱਲ ਨੂੰ?
ਹਾਂਜੀ ਜੀ ਜੀ
ਹਾਂਜੀ, ਜਾਂ ਕਿਸੇ ਦੀ ਹੇਠੀ ਜੇਠੀ ਜਾਂ ਕਿਸੇ ਦੀ ਉਚਾਨ ਨਿਵਾਣ ਦੇ ਬਾਰੇ ਚ, ਹਾਂਜੀ, ਉਹ ਤੇ ਵਿਚਾਰੀ ਗੱਲ ਨਹੀਂ ਕਰ ਸਕਦੀ। ਉਹ ਤੇ ਤੁਸੀਂ ਸਮਝ ਲਓ, ਵੇਖੋ ਨਾ, ਉਹਦਾ ਨੱਕ ਵੱਢਿਆ ਜਾਣਾ ਅਲਾਮਤੀ ਤੌਰ ਤੇ, ਇਹ ਮਤਲਬ ਨੱਕ ਵੱਢਿਆ ਜਾਣੇ ਪੰਜਾਬੀ ਦਾ ਮੁਹਾਵਰਾ ਹੈ, ਤੇ ਜਿਹਦਾ ਕੱਖ ਕੰਡਾ ਹੀ ਨਾ ਰਹਿ ਜਾਏ, ਇੱਜ਼ਤ ਪੱਤ ਬਰਬਾਦ ਹੋ ਜਾਏ।
ਆਹ ਜੀ ਜੀ ਬਰਬਾਦ ਹੋ ਜਾਏ।
ਹਾਂਜੀ, ਉਹ ਜਿਹੜੀ ਲੜਕੀ ਹੈ, ਉਹ ਜਿਹੜੀ ਕੁੜੀ ਹੈ ਜਿਹਨੇ ਇਹ ਕੰਮ ਕੀਤਾ ਹੈ, ਉਹਦੀ ਨਿੰਦਿਆ ਕੀਤੀ ਗਈ ਹੈ।
ਹਾਂ ਜੀ
ਇੰਜ ਦੀਆਂ ਜਿਹੜੀਆਂ ਲੜਕੀਆਂ ਨੇ, ਜਿਹੜੀਆਂ ਜਜ਼ਬਾਤ ਵਿੱਚ ਆ ਕੇ ਤੇ ਆਪਣੀਆਂ ਮਰਜ਼ੀਆਂ ਆਪ ਮੁਹਾਰੀਆਂ ਹੋ ਕੇ ਕਰਦੀਆਂ ਨੇ, ਔਰ ਉਹ ਫਿਰ ਜਿਹੜੀਆਂ ਨੇ ਨਾ, ਤੁਸੀਂ ਸਮਝ ਲਓ, ਉਹ ਪਿਓ ਦੀ ਪੱਗ ਲੁਹਾ ਦਿੰਦੀਆਂ ਨੇ ਔਰ ਮਾਂ ਦਾ ਨੱਕ ਵਢਾ ਦਿੰਦੀਆਂ ਨੇ, ਤੇ ਉਹਨਾਂ ਦੇ ਮਾਂ ਤੇ ਪਿਓ ਦੁਨੀਆ ਦੇ ਵਿੱਚ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿ ਜਾਂਦੇ।
ਜੀ ਨਹੀਂ ਰਹੀ। ਲਓ ਜੀ ਪਿਆਰਿਓ, ਇਹ ਜਿਹੜਾ ਅਖਾਣ ਸਾਡੇ ਦੋਸਤ ਤਾਹਿਰ ਮੁਨੀਰ ਤਾਹਿਰ ਸਾਹਿਬ ਭਿਜਵਾਇਆ ਸੀ, ਬੜਾ ਹੀ ਸਬਕ ਆਮੋਜ਼ ਹੈ। ਤੁਸੀਂ ਦੇਖੋ ਭਈ ਇਹ ਅਖਾਣ ਇਸ ਤਰ੍ਹਾਂ ਭਈ ਆਪੇ ਹੀ ਗਈਆਂ ਤੇ ਆਪੇ ਹੀ ਆਈਆਂ ਤੇ ਅੱਗ ਵਢਾਇਆ ਹੀ ਰੰਨਾਂ ਦਾ। ਰੰਨ ਤੋਂ ਮੁਰਾਦ ਖਵਾਤੀਨ, ਘਰਾਂ ਦੇ ਵਿੱਚ ਰਹਿਣ ਵਾਲੀਆਂ ਜਿਹੜੀਆਂ ਸਾਡੀਆਂ ਔਰਤਾਂ ਹੁੰਦੀਆਂ ਨੇ, ਪੰਜਾਬੀ 'ਚ ਉਹਨਾਂ ਨੂੰ ਅਸੀਂ ਰੰਨ ਆਖਦੇ ਹਾਂ। ਪਿਆਰਿਓ, ਤੁਸੀਂ ਦੇਖੋ ਨਾ, ਇੱਕ ਅਜਿਹੀ ਬੱਚੀ ਜਿਹਨੂੰ ਪੰਜਾਬੀ ਲਫ਼ਜ਼ ਉਦਲ ਜਾਣਾ, ਆਪਣੇ ਆਪ ਜਿਹੜੀ ਆਪ ਮੁਹਾਰਿਆਂ ਹੀ ਨਿਕਲ ਜਾਏ ਘਰੋਂ ਕਿਸੇ ਦੇ ਨਾਲ, ਆਪਣੇ ਆਸ਼ਨਾ ਦੇ ਨਾਲ ਜਾਂ ਕਿਸੇ ਨਾਲ ਜਿਹੜੀ ਨਿਕਲ ਜਾਂਦੀ ਹੈ, ਉਹਨੂੰ ਅਸੀਂ ਆਖਦੇ ਹਾਂ ਪੰਜਾਬੀ 'ਚ ਉਦਲ ਗਈ ਹੈ। ਤੇ ਅਜਿਹੀ ਬੱਚੀ, ਉਹਦੇ ਬਾਰੇ 'ਚ ਇਸ ਅਖਾਣ 'ਚ ਦੱਸਿਆ ਗਿਆ ਹੈ, ਖਵਾਤੀਨ ਨੂੰ ਮਤ ਵੀ ਦਿੱਤੀ ਗਈ ਹੈ ਕਿ ਅਜਿਹੀ ਕੁੜੀ, ਅਜਿਹੀ ਔਰਤ ਜਿਹੜੀ ਆਪੇ ਹੀ ਟੁਰ ਜਾਏ ਕਿਸੇ ਦੇ ਨਾਲ, ਇੱਕ ਤੇ ਉਹ ਸਾਰੀਆਂ ਔਰਤਾਂ ਆਪਣੀਆਂ ਲੱਗਦੀਆਂ ਨਿਗਦੀਆਂ ਜਿੰਨੀਆਂ ਖਾਨਦਾਨ ਦੀਆਂ ਹੁੰਦੀਆਂ ਨੇ, ਇੱਕ ਤੇ ਉਹਨਾਂ ਦਾ ਉਹ ਨੱਕ ਵਢਾ ਛੱਡਦੀ ਏ, ਬੇਤੌਕੀਰਾ ਕਰ ਛੱਡਦੀ ਏ, ਉਹਨਾਂ ਨੂੰ ਬੇਵਕਾਰ ਕਰ ਛੱਡਦੀ ਏ। ਤੇ ਦੂਜਾ ਪਿਆਰਿਓ, ਬਾਜਵਾ ਸਾਹਿਬ ਜਿਵੇਂ ਦੱਸਿਆ ਕਿ ਅਜਿਹੀ ਬੱਚੀ ਜਿਹੜੀ ਏ, ਉਹਦਾ ਫਿਰ ਬਾਪ ਜਿਹੜਾ ਉਹਨੇ ਪੱਗ ਜਿਹੜੀ ਸਿਰ ਤੇ ਬੰਨੀ ਹੁੰਦੀ ਏ, ਪੱਗ ਲੁਹਾਈ ਹੋਈ ਬਾਬੇ ਦੀ, ਉਹ ਫਿਰ ਲਾਹ ਕੇ ਪੱਗ ਗਲੇ 'ਚ ਪਾ ਲੈਂਦਾ। ਤੁਸੀਂ ਵੇਖੋ ਨਾ, ਤੇ ਮਾਂ ਜਿਹੜੀ ਏ ਉਹ ਅੱਗੋਂ ਮਾਂ ਦਾ ਆ ਗਿਆ ਕਿ ਨੱਕ ਵਢਾਏ ਹੋਈ ਅੰਮਾ ਦਾ, ਯਾਨੀ ਨਾ ਤੇਰੀ ਮਾਂ ਦਾ ਕੋਈ ਵਕਾਰ ਉਸ ਵਸੇਬ, ਉਸ ਪਿੰਡ, ਉਸ ਮਹੱਲੇ ਦੇ ਵਿੱਚ ਰਿਹਾ, ਨਾ ਤੇਰਾ ਬਾਪ ਕਿਸੇ ਪਰਿਆ 'ਚ ਬਹਿਣ ਜੋਗਾ ਰਿਹਾ। ਸਾਡੀਆਂ ਸਾਹਿਬੋ ਮੁਆਸ਼ਰਤੀ ਕਦਰਾਂ ਅਜਿਹੀਆਂ ਨੇ ਕੋਈ ਅਜਿਹੀ ਖਾਤੂਨ ਜਿਹੜੀ ਹੈ, ਜਿਹਦੀ ਇੱਕ ਬੱਚੀ ਆਪਣੇ ਆਪ ਕਿਸੇ ਨਾਲ ਨਿਕਲ ਜਾਏ, ਉਹਦੀ ਤਾਂ ਬਾਕੀ ਕੁੜੀਆਂ ਦਾ ਕੋਈ ਰਿਸ਼ਤਾ ਨਹੀਂ ਲੈਂਦਾ। ਪਿਆਰਿਓ, ਇੱਕ ਪੱਜ ਪੂਰੇ ਖਾਨਦਾਨ ਨੂੰ ਇੱਕ ਪੱਜ ਲੱਗ ਜਾਂਦਾ। ਉਸ ਘਰ ਦੇ ਵਿੱਚ ਕੋਈ ਅੱਗੋਂ ਰਿਸ਼ਤੇਦਾਰੀ ਨਹੀਂ ਕਰਦਾ। ਫਿਰ ਆਲਾ ਦੁਆਲਾ ਹਰ ਵੇਲੇ ਉਹਨਾਂ ਨੂੰ ਨਿੰਦਦਾ ਰਹਿੰਦਾ, ਇਹਦੀ ਜੀ ਕੁੜੀ ਟੁਰ ਗਈ ਇਹਦੀ। ਹਾਲਾਂਕਿ ਮਾਈ ਬਾਪ ਦਾ ਕਸੂਰ ਕੋਈ ਨਹੀਂ ਹੁੰਦਾ, ਬੱਚੇ ਕਿਸੇ ਵੇਲੇ ਅਜਿਹੀ ਹਰਕਤ ਕਰ ਜਾਂਦੇ ਨੇ। ਮਾਂ ਬਾਪ ਆਪਣੇ ਹੱਥੀਂ ਸਗੋਂ ਜਿੱਥੇ ਵਿਆਹੁੰਦੇ ਨੇ, ਪੁੰਨ ਛਾਣ ਕਰਕੇ, ਆਪਣੀ ਬਾਲਗ ਨਜ਼ਰੀ ਨਾਲ ਵੇਖ ਚਾਹ ਕੇ, ਬੱਚੇ ਦੀ ਤੇ ਓਨੀ ਅਕਲ ਨਹੀਂ ਹੁੰਦੀ। ਮੈਂ ਅੱਗੇ ਕਈ ਦਫਾ ਤੁਹਾਡੀ ਖਿਦਮਤ ਵਿੱਚ ਅਰਜ਼ ਕੀਤਾ ਕਿ ਮੈਂ ਇੱਕ ਪਾਕਿਸਤਾਨ ਦੇ ਕੌਮੀ ਟੀਵੀ ਚੈਨਲ ਜਿਹੜਾ ਦੁਨੀਆ ਟੀਵੀ, ਉਹਦਾ ਮੈਂ ਬਿਊਰੋ ਚੀਫ ਵੀ ਹਾਂ ਗੁਜਰਾਂਵਾਲਾ, ਦੁਨੀਆ ਅਖਬਾਰ ਦਾ। ਪਿਛਲੇ ਸਾਲ ਅਸਾਂ ਰਿਪੋਰਟ ਕੀਤਾ ਸੀ ਕਿ ਉਨਾਨਵੇਂ ਫੀਸਦ ਤਲਾਕਾਂ ਜਿਹੜੀਆਂ ਨੇ ਸਨ ਦੋ ਹਜ਼ਾਰ ਤੇਈ ਦੇ ਵਿੱਚ, ਨੜਿੰਨਵੇਂ ਪਰਸੈਂਟ ਡਾਈਵੋਰਸਸ ਜਿਹੜੀਆਂ ਨੇ ਨਾ, ਉਹਨਾਂ ਕੁੜੀਆਂ ਦੀਆਂ ਹੋਈਆਂ ਸਨ ਸਾਹਿਬੋ ਗੁਜਰਾਂਵਾਲਾ ਡਿਵੀਜ਼ਨ ਦੀਆਂ ਅਦਾਲਤਾਂ ਦੇ ਵਿੱਚ, ਜਿਨ੍ਹਾਂ ਆਪ ਮੁਹਾਰਿਆਂ ਸ਼ਾਦੀ ਕੀਤੀ ਸੀ, ਮਾਂ ਬਾਪ ਤੋਂ ਉਹਨਾਂ ਦੀ ਮਰਜ਼ੀ ਦੇ ਖਿਲਾਫ, ਉਹਨਾਂ ਤੋਂ ਜਾਬਰ ਹੋ ਕੇ, ਮਾਂ ਪਿਓ ਤੋਂ ਜਾਬਰ ਹੋ ਕੇ ਆਪੇ ਘਰੋਂ ਨਿਕਲ ਗਈਆਂ, ਉਧਲ ਗਈਆਂ, ਨਾ ਆਪਣੀ ਕੋਈ ਇੱਜ਼ਤ ਛੱਡਦੀਆਂ ਨੇ। ਸਾਡਾ ਵਸੇਬ ਜਿਹਾ ਨਾ ਜੀ, ਸਾਡਾ ਇੱਕ ਸਾਡਾ ਇੱਕ ਕਲਚਰ ਹੈ, ਸਾਡੇ ਮੁਆਸ਼ਰਤੀ ਸਾਡੀਆਂ ਆਪਣੀਆਂ ਇੱਕ ਇਕਦਾਰ ਨੇ। ਇਹ ਕੋਈ ਅਮਰੀਕਾ ਜਾਂ ਲੰਡਨ ਤੇ ਨਹੀਂ ਨਾ। ਠੀਕ ਹੈ, ਬੱਚੀ ਨੇ ਜਿੱਥੇ ਕਿਧਰੇ ਸ਼ਾਦੀ ਕਰਨੀ ਹੈ, ਉਹਦਾ ਕੰਮ ਹੈ ਕਿ ਆਪਣੇ ਮਾਈ ਬਾਪ ਨਾਲ ਗੱਲ ਕਰੇ, ਉਹਨਾਂ ਦੀ ਰਜ਼ਾਮੰਦੀ ਦੇ ਨਾਲ ਸਾਰਾ ਕੁਝ ਹੋਵੇ ਤੇ ਖੂਬਸੂਰਤ ਲੱਗਦਾ। ਫਿਰ ਮੀਆਂ ਸਾਹਿਬ ਜਿਵੇਂ ਫਰਮਾਉਂਦੇ ਨੇ ਵੀ ਉਦਲ ਗਈਆਂ ਨੂੰ ਦਾਜ ਨਹੀਂ ਮਿਲਦਾ ਤੇ ਨਾ ਮਿਲਦੇ ਨੇ ਮਾਪੇ, ਸਾਰੀ ਜ਼ਿੰਦਗੀ ਲਈ ਪੇਕਾ ਘਰ ਵੀ ਛੁੱਟ ਜਾਂਦਾ। ਫਿਰ ਸਹੁਰੇ ਘਰ ਕੋਈ ਜ਼ਲੀਲ ਕਰੇ, ਤੰਗ ਕਰੇ, ਮਾਰੇ ਕੁੱਟੇ, ਕਿਹਨੂੰ ਜਾ ਕੇ ਦੱਸੇਗੀ? ਇਸ ਲਈ ਇਸ ਅਖਾਣ ਵਿੱਚ ਮੱਤ ਦਿੱਤੀ ਗਈ ਹੋਈ ਹੈ ਕਿ ਇਹ ਨਾ ਸਿਰਫ ਇੱਕ ਮੁਆਸ਼ਰਤੀ ਕੋੜ ਹੈ, ਬਲਕਿ ਉਸ ਬੱਚੀ ਦੀ ਵੀ ਸਾਰੀ ਜ਼ਿੰਦਗੀ ਜਿਹੜੀ ਹੈ ਤਬਾਹ ਹੋ ਜਾਂਦੀ ਹੈ, ਤੇ ਅਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ। ਲੋ ਜੀ, ਬਾਜਵਾ ਸਾਹਿਬ ਕਬੀਰ ਵਾਲਾ ਦੇ ਰਿਹਾਇਸ਼ੀ ਨੇ ਅਬਦੁਲ ਗਫੂਰ ਸਾਹਿਬ, ਤੇ ਅਮਰੀਕਾ ਦੇ ਵਿੱਚ ਮਾਸ਼ਾਅੱਲਾ ਮੁਕੀਮ ਨੇ।
ਜੀ ਜੀ ਹੂੰ ਹੂੰ ਹੂੰ
ਉਹਨਾਂ ਨੇ ਸਰ ਅਖਾਣ ਭਿਜਵਾਇਆ ਵੀ ਚੋਰਾਂ ਨੂੰ ਮੋਰ ਤੇ ਮੋਰਾਂ ਨੂੰ ਹੋਰ।
ਹੂੰ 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 ਹਾਂਜੀ, ਇਹਦੇ ਦੀ ਇੱਕ ਸ਼ਕਲ ਇਹ ਵੀ ਹੈ ਵੀ ਚੋਰਾਂ ਨੂੰ ਪੈ ਗਿਆ ਮੋਰ ਤੇ ਮੋਰਾਂ ਨੂੰ ਪੈ ਗਈਆਂ ਕਜ਼ਾਈ।
ਅੱਛਾ।
ਹਾਂਜੀ, ਕੁਦਰਤ ਦਾ ਨਿਜ਼ਾਮ ਹੈ ਕਿ ਬੰਦਾ ਇੱਕ ਚੋਰੀ ਕਰਦਾ ਹੈ, ਲੇਕਿਨ ਕਈ ਵਾਰੀ ਉਹਨੂੰ ਇਹ ਬੜਾ ਮਾਣ ਹੁੰਦਾ ਕਿ ਮੈਂ ਚੋਰੀ ਕਰਕੇ ਦੌਲਤ ਇਕੱਠੀ ਕਰ ਲਈ ਹੈ, ਲੇਕਿਨ ਕਈ ਵਾਰੀ ਉਹਨੂੰ ਵੀ ਅੱਗੋਂ ਕੋਈ ਚੋਰ ਹੋਰ ਪੈ ਜਾਂਦਾ ਹੈ।
ਜੀ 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 ਜੀ
ਹਾਂਜੀ, ਔਰ ਉਹ ਇੰਜ ਪੈ ਜਾਂਦਾ ਹੈ ਵੀ ਜਨਾਬ ਉਹਦਾ ਕੱਖ ਕੰਡਾ ਨਹੀਂ ਛੱਡਦਾ।
ਹਾਂ
ਹਾਂਜੀ, ਤੇ ਅੱਗੋਂ ਉਹ ਜਿਹੜੇ ਨੇ ਕਰਨ ਵਾਲੇ, ਉਹਨਾਂ ਨੂੰ ਅੱਗੋਂ ਕੋਈ ਹੋਰ ਪੈ ਜਾਂਦਾ ਹੈ। ਯਾਨੀ ਖੁਦਾ ਦਾ ਨਿਜ਼ਾਮ ਹੈ ਕਿ ਉਹਨੇ ਇੱਕ ਤੋਂ ਵੱਧ ਇੱਕ ਤਗੜਾ ਇੱਥੇ ਬਣਾ ਕੇ ਰੱਖਿਆ ਹੁੰਦਾ।
ਹਾਂ, ਜੀ, ਇਸ
ਹਾਂਜੀ, ਔਰ ਬੰਦਾ ਬੰਦੇ ਨੂੰ ਸਮਝ ਨਹੀਂ ਆਉਂਦੀ ਕਿ ਮੈਂ ਬੜੀ ਚਤਰ ਚਲਾਕੀ ਕਰਨਾ, ਮੈਂ ਕਿਸੇ ਦੀ ਚੋਰੀ ਕਰ ਲਈ ਏ, ਕਿਸੇ ਨੂੰ ਪਤਾ ਵੀ ਨਹੀਂ ਲੱਗਾ।
ਹਾਂ
ਲੇਕਿਨ ਉਹ ਖੁਦਾ ਤੇ ਵੇਂਹਦਾ ਹੁੰਦਾ ਜਿਹੜਾ ਕਦੀ ਊਂਘ ਵੀ ਨਹੀਂ ਲੈਂਦਾ, ਜਿਹਨੂੰ ਕਦੀ ਹੰਗਲਾਟ ਵੀ ਨਹੀਂ ਆਇਆ, ਉਹ ਤੇ ਇੱਕ ਇੱਕ ਪਲ ਸਾਨੂੰ ਵੇਖਦਾ ਹੁੰਦਾ।
ਹਾਂ ਹਾਂ
ਹਾਂਜੀ, ਔਰ ਉਹਨਾਂ ਨੂੰ ਫਿਰ ਮਤਲਬ ਚੋਰਾਂ ਨੂੰ ਮੋਰ ਪੈ ਜਾਂਦੇ ਨੇ ਜਾਂ ਹੋਰ ਪੈ ਜਾਂਦੇ ਨੇ, ਤੇ ਉਹਨਾਂ ਨੂੰ ਅੱਗੋਂ ਕਜ਼ਾਈ, ਯਾਨੀ ਉਹਨਾਂ ਨੂੰ ਵੀ ਅੱਗੋਂ ਤਕਦੀਰ ਕਿਤੇ ਨਾ ਕਿਤੇ ਖਾਤੇ 'ਚ ਲਵੇਟ ਲੈਂਦੀ ਏ।
ਜੀ ਜੀ, ਹਾਂ ਹਾਂ
ਤੇ ਇਸ ਵਿੱਚ ਅਖਾਣ 'ਚ ਮੱਤ ਦਿੱਤੀ ਗਈ ਹੈ ਵੀ ਚੋਰੀ ਕਦੀ ਨਹੀਂ ਕਰਨੀ ਚਾਹੀਦੀ। ਚੋਰੀ ਨਸਲ ਦਰ ਨਸਲ ਬਰਬਾਦੀ ਦਾ ਕਾਰਨ ਬਣਦੀ ਏ।
ਹਾਂ
ਚੋਰੀ ਨਸਲ ਦਰ ਨਸਲ, ਜਿਹਨੇ ਕੀਤੀ ਹੈ ਅੱਗੋਂ ਉਹਦੀ ਕੋਈ ਕਰ ਲੇਗਾ, ਅੱਗੋਂ ਉਹਦੀ ਕੋਈ ਕਰ ਲੇਗਾ, ਕਿੰਨਿਆਂ ਘਰਾਂ ਦੀ ਬਰਬਾਦੀ ਦਾ ਕਾਰਨ ਬਣੀ।
ਹਾਂਜੀ ਹਾਂਜੀ, ਹਾਂ,
ਹਾਂਜੀ, ਇਸ ਵਾਸਤੇ ਹੱਕ ਸੱਚ ਦੀ ਮਿਹਨਤ ਮਜ਼ਦੂਰੀ ਕਰਕੇ ਤੇ ਰਿਜ਼ਕੇ ਹਲਾਲ ਖਾਓ। ਹਾਂਜੀ, ਔਰ ਇਹਦੇ ਇਹਦੇ 'ਚ ਇੱਜ਼ਤ ਏ, ਇਹਦੇ 'ਚ ਆਦਰ ਏ, ਤੇ ਰੱਬ ਵੀ ਇਸੇ ਕੰਮ 'ਚ ਹੀ ਰਾਜ਼ੀ ਹੁੰਦਾ ਹੈ।
ਵਾਹ ਵਾਹ। ਲਓ ਜੀ ਪਿਆਰਿਓ, ਚੋਰਾਂ ਨੂੰ ਪੈ ਗਿਆ ਮੋਰ ਤੇ ਮੋਹਰਾਂ ਨੂੰ ਪੈ ਗਿਆ ਹੋਰ। ਇਸ ਅਖਾਣ 'ਚ ਸਾਨੂੰ ਇਹ ਸਬਕ ਦਿੱਤਾ ਗਿਆ ਹੋਇਆ ਏ ਭਈ ਅਸੀਂ ਕਿਸੇ ਨਾਲ ਜ਼ੁਲਮ ਜ਼ਿਆਦਤੀ ਨਾ ਕਰੀਏ। ਜੇ ਅਸੀਂ ਕਿਸੇ ਨਾਲ ਜ਼ੁਲਮ ਜ਼ਿਆਦਤੀ ਕਰਾਂਗੇ ਤੇ ਫਿਰ ਸਾਡੇ ਨਾਲ ਵੀ ਜ਼ੁਲਮ ਜ਼ਿਆਦਤੀ ਕਰਨ ਵਾਲਾ ਅੱਲਾਹ ਪਾਕ ਸੱਚੇ ਸਾਹਿਬ ਨੇ ਕੋਈ ਪੈਦਾ ਕਰ ਦੇਣਾ ਹੈ, ਜਿਨੇ ਉਸ ਗਰੀਬ ਦੇ ਨਾਲ ਕੀਤੀ ਗਈ ਹੋਈ ਜ਼ਿਆਦਤੀ ਦਾ ਬਦਲਾ ਸਾਡੇ ਕੋਲੋਂ ਵੀ ਲੈਣਾ ਹੈ। ਜਿਵੇਂ ਆਖਦੇ ਨੇ ਸਾਡੇ punjabi ਦੇ ਵਿੱਚ ਹੀ ਕਿ ਅੱਲਾਹ ਪਾਕ ਨੇ ਹਰ ਫਿਰੌਨ ਦੇ ਵਾਸਤੇ ਇੱਕ ਮੂਸਾ ਪੈਦਾ ਕੀਤਾ ਹੁੰਦਾ ਹੈ। ਇਸ ਵਾਸਤੇ ਇਸ ਅਖਾਣ 'ਚ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਚੋਰਾਂ ਨੂੰ ਤੇ ਪੈ ਗਿਆ ਮੋਰ ਤੇ ਮੋਰਾਂ ਨੂੰ ਵੀ ਪੈ ਗਿਆ ਹੋਰ। ਉਹਨਾਂ ਵਾਸਤੇ ਵੀ ਅੱਲਾਹ ਪਾਕ ਨੇ ਜਿਹੜਾ ਕਿਸੇ ਨਾਲ ਜ਼ੁਲਮ ਜ਼ਿਆਦਤੀ ਕਰਦਾ ਉਹਦੇ ਵਾਸਤੇ ਵੀ ਅੱਲਾਹ ਪਾਕ ਨੇ ਬੰਦੋਬਸਤ ਉਹਦਾ ਕਰਕੇ ਰੱਖਿਆ ਹੁੰਦਾ ਹੈ। ਬਾਜਵਾ ਸਾਹਿਬ, ਤੁਹਾਡੇ ਕੋਲ ਇੱਥੇ ਪਿੰਡ ਹੈ ਰਤਾ ਬਾਜਵਾ, ਉੱਥੋਂ ਦੇ ਐਲਡਰ ਸ਼ਫੀਕ ਸਾਹਿਬ ਨੇ, ਸਾਡੇ ਬੜੇ ਪਿਆਰੇ ਵੇਖਣ ਵਾਲੇ ਨੇ, ਖਾਰੀਆਂ ਅੱਜ ਕੱਲ੍ਹ ਰਹਿੰਦੇ ਨੇ ਜੀ।
ਹਾਂਜੀ। ਹੂੰ ਹੂੰ ਜੀ ਜੀ ਜੀ। ਹੂੰ ਹੂੰ ਹੂੰ
ਉਹਨਾਂ ਅਖਾਣ ਜਨਾਬ ਭਿਜਵਾਇਆ ਹੈ ਭਈ ਚਮੜੀ ਜਾਏ ਪਰ ਦਮੜੀ ਨਾ ਜਾਏ।
ਹੂੰ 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 ਹਾਂਜੀ, ਇਹ ਜਿਹੜੇ ਲੋਕ ਨੇ ਨਾ ਕੰਜੂਸ ਤੇ ਮੱਖੀ ਚੂਸ ਕਿਸਮ ਦੇ ਲੋਕ, ਇਹ ਉਹਨਾਂ ਲੋਕਾਂ ਦੀ ਨਿੰਦਿਆ ਕਰਨ ਲਈ ਅਖਾਣ ਬਣਾਇਆ ਹੈ ਕਿ ਤੁਸੀਂ ਅਗਰ ਕਮਾਈ ਕਰਦੇ ਹੋ, ਦਮੜੀ ਆਂਦੇ ਨੇ ਪੈਸੇ ਦੇ ਚੌਥੇ ਹਿੱਸੇ ਨੂੰ।
ਜੀ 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 ਜੀ
ਪੁਰਾਣੇ ਜ਼ਮਾਨੇ 'ਚ ਜਦੋਂ ਪੈਸਾ ਕਦਰ ਵਾਲਾ ਸੀ ਨਾ, ਉਦੋਂ ਇੱਕ ਧੇਲਾ ਹੁੰਦਾ ਸੀ, ਯਾਨੀ ਅੱਧਾ ਪੈਸਾ, ਤੇ ਦਮੜੀ ਹੁੰਦੀ ਸੀ ਚੌਥਾ ਹਿੱਸਾ ਪੈਸੇ ਦਾ।
ਜੀ ਜੀ ਜੀ, ਵਾਹ,
ਹਾਂਜੀ, ਅੱਛਾ, ਜਿਹਨੂੰ ਧੇਲੀ ਪੌਲੀ ਵੀ ਆਖ ਛੱਡਦੇ ਹਨ ਦੂਜੇ ਲਫ਼ਜ਼ਾਂ 'ਚ, ਚੌਥਾ ਹਿੱਸਾ ਜਿਹੜਾ ਉਹਨੂੰ ਦਮੜੀ ਆਂਦੇ ਸਨ।
ਹਾਂ
ਤੇ ਜਿਹੜੇ ਲੋਕ ਇਸ ਤਰ੍ਹਾਂ ਦੇ ਕੰਜੂਸ ਮੱਖੀ ਚੂਸ ਹੁੰਦੇ ਨੇ, ਉਹ ਸਾਰੀ ਉਮਰ ਕਮਾਈ ਤੇ ਕਰਦੇ ਨੇ, ਪਰ ਉਹ ਆਂਦੇ ਨੇ ਵੀ ਇੱਕ ਦਮੜੀ ਵੀ, ਮਤਲਬ ਇਹ ਕਿ ਭਾਵੇਂ ਮੇਰਾ ਆਪਣਾ ਕੋਈ ਨੁਕਸਾਨ ਹੋ ਜਾਏ, ਹਾਂਜੀ, ਭਾਵੇਂ ਮੇਰਾ ਚੰਮ ਲਹਿ ਜਾਏ, ਪਰ ਮੇਰਾ ਇੱਕ ਪੈਸਾ ਵੀ ਕਿਸੇ ਚੱਜ ਦੇ ਕੰਮ ਤੇ ਖਰਚ, ਮੇਰਾ ਪੈਸੇ ਦਾ ਚੌਥਾ ਹਿੱਸਾ ਵੀ ਕਿਸੇ ਚੱਜ ਦੇ ਕੰਮ ਤੇ ਖਰਚ ਨਹੀਂ ਹੋਣਾ ਚਾਹੀਦਾ।
ਹਾਂ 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 ਹਾਂ, ਨਹੀਂ ਹੋਣਾ ਚਾਹੀਦਾ।
ਤੇ ਇਹੋ ਜਿਹੇ ਲੋਕ ਜਿਹੜੇ ਨੇ, ਉਹ ਮਤਲਬ ਇਹ ਕੋਈ ਚੰਗੇ ਨਾਂ ਨਿਸ਼ਾਨ ਵਾਲੇ ਲੋਕ ਨਹੀਂ ਹੁੰਦੇ, ਜਿਹੜੇ ਸਾਰੀ ਉਮਰ ਮਾਇਆ ਦੀ ਪੂਜਾ ਕਰਦੇ ਹੋਏ ਅਖੀਰ ਜਦੋਂ ਮਰਦੇ ਨੇ ਉਦੋਂ ਖਾਲੀ ਹੱਥ ਹੀ ਜਾਂਦੇ ਨੇ, ਕਿਉਂਕਿ ਕਫਨ ਨੂੰ ਤੇ ਬੋਝੀ ਹੁੰਦੀ ਕੋਈ ਨਹੀਂ।
ਨਹੀਂ ਹੁੰਦੇ। ਹਾਂਜੀ ਹਾਂਜੀ।
ਤੇ ਇਹ ਉਹਨਾਂ ਲੋਕਾਂ ਦੀ ਨਿੰਦਿਆ ਕੀਤੀ ਗਈ ਹੈ ਜਿਹੜੇ ਅੱਤ ਦੇ ਕੰਜੂਸ ਤੇ ਕਾਨੀ ਚੂਸ ਹੁੰਦੇ ਨੇ।
ਹਾਂ
ਕਾਨੀ ਚੂਸ ਵੀ ਕਾਨੀ ਤੇ ਮਿੱਠੀ ਹੁੰਦੀ ਨਹੀਂ, ਉਹਨੂੰ ਵੀ ਚੂਸੀ ਜਾਣਾ ਵੀ ਖੋਰੇ ਵਿੱਚੋਂ ਰਸ ਕੋਈ ਨਿਕਲ ਆਵੇ ਗੰਨੇ ਵਾਲਾ, ਗੰਨੇ ਦੇ ਭੁਲੇਖੇ 'ਚ ਹੀ।
ਹਾਂ ਹਾਂ ਹਾਂ।
ਤੋ ਇਹ ਉਹਨਾਂ ਲੋਕਾਂ ਦੀ ਨਿੰਦਿਆ ਕੀਤੀ ਗਈ ਹੈ।
ਲਓ ਜੀ ਸਾਹਿਬੋ, ਚਮੜੀ ਜਾਏ ਪਰ ਦਮੜੀ ਨਾ ਜਾਏ। ਅਜਿਹੇ ਨਾ ਆਕਬਤ ਅੰਦੇਸ਼ ਇਨਸਾਨ ਜਿਨ੍ਹਾਂ ਨੂੰ ਉੱਕਾ ਹੀ ਕੋਈ ਫਹਿਮ ਅਕਲ ਨਾ ਹੋਵੇ, ਉਹ ਛੋਟਾ ਨੁਕਸਾਨ ਜਿਹੜਾ ਕਿ ਬਰਦਾਸ਼ਤ ਕਰ ਲੈਣਾ ਚਾਹੀਦਾ, ਉਹਨੂੰ ਨਾ ਬਰਦਾਸ਼ਤ ਕਰਨ ਤੇ ਕੋਈ ਵੱਡਾ ਆਪਣਾ ਨੁਕਸਾਨ ਕਰ ਬਹਿਣ। ਉਹਨਾਂ ਬਾਰੇ ਇਸ ਅਖਾਣ ਦੇ ਵਿੱਚ ਗੌ ਕਰਵਾਇਆ ਗਿਆ ਹੈ ਭਈ ਚਮੜੀ ਟੁਰ ਜਾਏ ਪਰ ਦਮੜੀ ਨਾ ਜਾਏ। ਉਹ ਭਲਿਆ, ਜੇ ਦਮੜੀ ਜਾ ਕੇ ਜੋ ਤੇਰੀ ਚਮੜੀ ਵੀ ਬਚਦੀ ਏ ਤੇ ਸਗੋਂ ਜਾਨ ਦੇ। ਲੇਕਿਨ ਕਈ ਅਜਿਹੇ, ਜਿਵੇਂ ਬਾਜਵਾ ਸਾਹਿਬ ਦੱਸਿਆ ਵੀ ਬਖੀਲ ਔਰ ਕੰਜੂਸ ਮੱਖੀ ਚੂਸ ਲੋਕ ਹੁੰਦੇ ਨੇ ਭਈ ਉਹ ਨਿੱਕੀ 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 ਤੇ ਬਚਤ ਕਰਦੇ ਰਹਿੰਦੇ ਨੇ ਤੇ ਅਜਿਹੀਆਂ ਥਾਵਾਂ ਤੇ ਵੀ ਬਚਤ ਕਰ ਦਿੰਦੇ ਨੇ ਜਿੱਥੇ ਬਚਤ ਨਹੀਂ ਕਰਨੀ ਚਾਹੀਦੀ, ਕਿਉਂਕਿ ਉੱਥੇ ਬਚਤ ਕੀਤਿਆਂ ਕਿਸੇ ਵੱਡੇ ਨੁਕਸਾਨ ਦਾ ਜੋ ਇਹਤਮਾਲ ਹੁੰਦਾ ਤੇ ਉੱਥੇ ਫਿਰ ਫਰਾਸਤ ਇਹ ਹੈ ਕਿ ਬਚਤ ਸਗੋਂ ਨਾ ਕੀਤੀ ਜਾਏ। ਲੇਕਿਨ ਉਹ ਦਮੜੀ ਬਚਾਉਂਦਿਆਂ ਬਚਾਉਂਦਿਆਂ ਵੱਡਾ ਨੁਕਸਾਨ ਯਾਨੀ ਆਪਣੀ ਚਮੜੀ ਲੁਹਾ ਬਹਿੰਦੇ ਨੇ। ਬਾਜਵਾ ਸਾਹਿਬ ਗੁਰਦਾਸਪੁਰੋਂ ਜਨਾਬੇ ਆਲੀ ਅਮਰਜੀਤ ਸਿੰਘ ਬਾਜਵਾ ਸਾਹਿਬ, ਸਾਡੇ ਬੜੇ ਪਿਆਰੇ ਬਾਬਾ ਜੀ, ਉਹਨਾਂ ਜਨਾਬ ਅਖਾਨ ਭਿਜਵਾਇਆ ਹੈ ਭਈ ਹਲਵਾਈ ਦੀ ਅਗਾੜੀ ਤੇ ਕਸਾਈ ਦੀ ਪਛਾੜੀ ਚੰਗੀ ਹੁੰਦੀ ਹੈ।
ਹੂੰ ਜੀ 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 ਹੂੰ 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 ਕਹਿਣ ਦਾ ਮਕਸਦ ਇਹ ਵੇ ਕਿ ਹਲਵਾਈ ਜਿਹੜੀਆਂ ਮਠਿਆਈਆਂ ਬਣਾਉਂਦਾ ਨਾ ਸਵੇਰੇ ਸਵੇਰੇ, ਹਾਂਜੀ, ਉਹਨਾਂ ਨੂੰ ਸਵੇਰੇ ਸਵੇਰੇ ਲੈ ਲਓ, ਤਾਜ਼ੀਆਂ ਹੋਣਗੀਆਂ।
ਜੀ ਜੀ।
ਇੱਕ ਤੇ ਉਹਨਾਂ ਦੇ ਮੱਖੀ ਸ਼ੱਖੀ ਨਹੀਂ ਬੈਠੀ ਹੋਏਗੀ।
ਜੀ ਜੀ।
ਅਗਾੜੀ ਦਾ ਮਤਲਬ ਹੈ ਅਗਲਾ ਹਿੱਸਾ ਸ਼ੁਰੂ ਸ਼ੁਰੂ ਚ, ਤੇ ਪਿਛਾੜੀ ਪਿਛਲਾ, ਯਾਨੀ ਪਿਛਲਾ ਵੇਲਾ, ਅਗਾੜੀ ਅਗਲਾ ਵੇਲਾ ਤੇ ਪਿਛਾੜੀ ਪਿਛਲਾ ਵੇਲਾ।
ਅਗਲੇ, ਹਾਂਜੀ, ਹਾਂ ਹਾਂ, ਬਿਲਕੁਲ ਠੀਕ
ਅੱਛਾ, ਤੇ ਹਲਵਾਈ ਮਤਲਬ ਜਿਹੜੀਆਂ ਚੀਜ਼ਾਂ ਬਣਾਉਂਦਾ ਨਾ, ਤੇ ਤਾਜ਼ੀ ਤਾਜ਼ੀ ਮਠਿਆਈ ਜਾਂ ਜਲੇਬੀ ਜੋ ਵੀ ਤੁਸੀਂ ਉਹਦੇ ਕੋਲ ਲਓਗੇ, ਉਹਦੇ ਤੇ ਮੱਖੀ ਵਗੈਰਾ ਘੱਟ ਬੈਠੀ ਹੋਏਗੀ, ਘੱਟਾ ਮਿੱਟੀ ਘੱਟ ਪਿਆ ਹੋਏਗਾ।
ਜੀ, ਜੀ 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 ਜੀ
ਇਸ ਵਾਸਤੇ ਕੋਸ਼ਿਸ਼ ਕਰੋ ਤਾਜ਼ੀ ਬਣਦੀ ਹੋਈ ਜਿਹੜੀ ਹੈ ਨਾ ਉਹ ਲੈ ਲਓ। ਹਾਂਜੀ, ਤੇ ਕਸਾਈ ਜਿਹੜਾ ਉਹਦੀ ਆਦਤ ਹੈ ਕਿ ਉਹ ਚੰਗਾ ਗੋਸ਼ਤ ਸਦਾ ਪਿਛਾਂ ਲੁਕਾ ਕੇ ਰੱਖਦਾ ਹੈ।
ਹਾਂ,
ਹਾਂਜੀ, ਜਿਹੜਾ ਸਭ ਤੋਂ ਚੰਗਾ ਗੋਸ਼ਤ ਹੁੰਦਾ ਨਾ, ਉਹਦੀ ਕੋਸ਼ਿਸ਼ ਹੁੰਦੀ ਹੈ ਲੋਕਾਂ ਨੂੰ ਹੱਡ ਹੁੱਡ ਵੱਢ ਵੁੱਢ ਕੇ ਦੇ ਕੇ, ਤੇ ਜਿਹੜਾ ਪਿਛਲੇ ਪਹਿਰ ਤੁਸੀਂ ਗੋਸ਼ਤ ਲਵੋ ਨਾ, ਜਿਹੜੇ ਸਿਆਣੇ ਲੋਕ ਨੇ ਉਹ ਕਸਾਈ ਕੋਲੋਂ ਪਿਛਲੇ ਪਹਿਰ ਗੋਸ਼ਤ ਲੈਂਦੇ ਨੇ ਜਾ ਕੇ, ਕਿਉਂਕਿ ਉਸ ਵੇਲੇ ਉਹਨੇ ਚੰਗਾ ਗੋਸ਼ਤ ਬਚਾ ਕੇ ਰੱਖਿਆ ਹੁੰਦਾ।
ਵਾਹ ਵਾਹ, ਰੱਖਿਆ ਹੁੰਦਾ ਹੈ, ਵਾਹ ਵਾਹ
ਹਾਂਜੀ, ਤੋ ਇਸ ਅਖਾਣ ਦਾ ਇਹ ਹੀ ਮਤਲਬ ਹੈ ਜੀ।
ਵਾਹ। ਲਓ ਜੀ ਪਿਆਰਿਓ, ਖਰੀਦਦਾਰੀ ਕਰਨਾ ਵੀ ਇੱਕ ਬੜਾ ਵੱਡਾ ਫਨ ਹੈ। ਹਰ ਬੰਦਾ ਖਰੀਦਦਾਰੀ ਨਹੀਂ ਕਰ ਸਕਦਾ। ਮਿਸਾਲ ਦੇ ਤੌਰ ਤੇ ਅਸੀਂ ਸੇਬ ਲੈਣ ਜਾਂਦੇ ਹਾਂ ਅਸੀਂ ਆਖ ਦਿੰਦੇ ਹਾਂ ਦੁਕਾਨਦਾਰ ਨੂੰ, ਸਾਨੂੰ ਦੋ ਕਿਲੋ ਸੇਬ ਦੇ ਦੇ, ਉਹ ਜੋ ਪਾ ਕੇ ਦੇ ਛੱਡਦਾ ਸ਼ਾਪਰ 'ਚ, ਲਿਫਾਫੇ 'ਚ, ਅਸੀਂ ਫੜ ਕੇ ਤੇ ਪਿਛਾਂ ਆ ਜਾਂਦੇ। ਹਾਲਾਂਕਿ ਜਿਹਨੂੰ ਪੈਸੇ ਦੇਣੇ ਨੇ ਉਹਦੇ ਕੋਲੋਂ ਸੌਦਾ ਲੈਣ ਲੱਗਿਆਂ ਹਰ ਇੱਕ ਸੇਬ ਨੂੰ ਗੌਰ ਨਾਲ ਵੇਖਣਾ ਚਾਹੀਦਾ ਹੈ, ਚਿਤਰੀ ਵਾਲਾ ਤੇ ਨਹੀਂ, ਕੋਈ ਕਾਣਾ ਤੇ ਨਹੀਂ। ਪਿਆਰਿਓ, ਇਸ ਅਖਾਣ ਦੇ ਵਿੱਚ ਵੀ ਸਾਨੂੰ ਸੌਦਾ ਖਰੀਦਣ ਦਾ ਵੱਲ ਦੱਸਿਆ ਗਿਆ ਹੋਇਆ ਹੈ ਭਈ ਹਲਵਾਈ ਦੀ ਅਗਾੜੀ ਤੇ ਕਸਾਈ ਦੀ ਪਛਾੜੀ ਚੰਗੀ ਹੁੰਦੀ ਹੈ। ਬਾਜਵਾ ਸਾਹਿਬ ਵੇਖੋ ਕਿੰਨੀ ਪਿਆਰੀ ਗੱਲ ਕੀਤੀ ਕਿ ਸਵੇਰੇ ਸਵੇਰੇ ਜਿਸ ਵੇਲੇ ਤਾਜ਼ੀਆਂ ਫਰੈਸ਼ ਮਠਾਈਆਂ ਬਣਾਉਂਦਾ ਹੈ ਹਲਵਾਈ, ਉਸ ਵੇਲੇ ਜਾ ਕੇ ਉਹਦੇ ਕੋਲੋਂ ਸੌਦਾ ਖਰੀਦਣਾ ਚਾਹੀਦਾ। ਪਿਛਲੇ ਟਾਈਮ ਤੇ ਕੁਝ ਬਾਸੀ ਸਟੇਲ ਵੀ ਹੋ ਜਾਂਦੀਆਂ ਨੇ, ਕੁਛ ਇਹ ਵੇ ਭਈ ਉਹ ਤਾਜ਼ਗੀ, ਉਹ ਫਰੈਸ਼ਨੈਸ, ਉਹ ਜਿਵੇਂ ਗਰਮ ਗਰਮ ਸਵੇਰੇ ਸਵੇਰੇ ਉਹਨੇ ਤਿਆਰ ਕੀਤੀ ਹੈ, ਰਸਗੁੱਲੇ ਵੀ ਗਰਮ ਨੇ, ਗੁਲਾਬ ਜਾਮਨ ਗਰਮ ਨੇ, ਜਲੇਬੀਆਂ ਗਰਮਾ ਗਰਮ ਨੇ, ਉਹਨਾਂ ਦੇ ਖਾਣ ਦਾ ਹੋਰ ਸਵਾਦ ਹੈ। ਤੇ ਕਸਾਈ ਕੋਲੋਂ ਬਾਜਵਾ ਸਾਹਿਬ ਦੇਖੋ ਕੈਸੀ ਗੱਲ ਕੀਤੀ ਕਿ ਪਿਛਲੇ ਟਾਈਮ ਜਾ ਕੇ ਗੋਸ਼ਤ ਖਰੀਦਣਾ ਚਾਹੀਦਾ। ਉਹ ਸਾਰਾ ਦਿਨ ਉਹਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਪਹਿਲੇ ਭੈੜਾ ਮੈਂ ਵੇਚ ਲਵਾਂ, ਚੰਗਾ ਤੇ ਮੇਰਾ ਵਿਕ ਹੀ ਜਾਣਾ, ਉਹ ਚੰਗਾ ਬਚਾਈ ਰੱਖਦਾ। ਦੂਸਰਾ ਪਿਆਰਿਓ, ਸਵੇਰੇ ਸਵੇਰੇ ਜਦੋਂ ਕਸਾਈ ਲਿਆ ਕੇ ਗੋਸ਼ਤ ਕਰਕੇ ਤੇ ਉਹ ਮਜ਼ਬੂਹਾ ਜ਼ਿਬਾ ਕੀਤਾ ਹੋਇਆ ਜਾਨਵਰ ਜਦੋਂ ਲਟਕਾਉਂਦੇ ਨੇ ਤੇ ਉਹਨੂੰ ਧੋਂਦੇ ਨੇ, ਉਹਨੂੰ ਚੰਗਾ ਗਿੱਲਾ ਕਰਦੇ ਨੇ। ਜਿਸ ਵੇਲੇ ਤੁਸੀਂ ਇੱਕ ਕਿਲੋ ਗੋਸ਼ਤ ਲਵੋਗੇ ਤੇ ਘਰ ਆਓਗੇ ਤੇ ਪੌਣਾ ਕਿਲੋ ਹੋਵੇਗਾ। ਉਹ ਪਾਣੀ ਦਾ ਵਿੱਚ ਬੜਾ ਵਜ਼ਨ ਬਣ ਜਾਂਦਾ ਹੈ। ਜਿਉਂ ਜਿਉਂ ਵਕਤ ਲੰਘਦਾ ਜਾਂਦਾ, ਪਿਛਲੇ ਟਾਈਮ ਅਕਸਰ ਜਾ ਕੇ ਕਸਾਈ ਕੋਲੋਂ ਗੋਸ਼ਤ ਲੈ ਕੇ ਵੇਖ ਲਵੋ ਤੇ ਖੁਸ਼ਕ ਹੋ ਗਿਆ ਹੁੰਦਾ ਟੰਗਿਆ ਹੋਇਆ ਗੋਸ਼ਤ ਜਿਹੜਾ। ਉਸ ਵੇਲੇ ਗੋਸ਼ਤ ਲਵੋਗੇ ਤੇ ਜ਼ਿਆਦਾ ਗੋਸ਼ਤ ਪੂਰਾ ਤੋਲ ਹੋਵੇਗਾ, ਯਾਨੀ ਕਿਲੋ ਤੋਂ ਵੱਧ ਤੇ ਨਹੀਂ ਜਾਣਾ, ਲੇਕਿਨ ਕਿਲੋ ਤੇ ਪੂਰਾ ਹੋਵੇਗਾ ਨਾ ਜੀ। ਤੇ ਸਵੇਰ ਸਵੇਰ ਲਈਏ ਤੇ ਉਹ ਕਿਲੋ ਹੀ ਨਹੀਂ ਪੂਰਾ ਹੁੰਦਾ। ਦੂਜਾ ਗੰਦਾ ਗੋਸ਼ਤ ਜਿਹੜਾ ਭੈੜਾ ਚੰਗਾ ਉਹ ਨਿਕਲ ਗਿਆ ਹੁੰਦਾ, ਅੱਛਾ ਉਹਨੇ ਬਚਾ ਕੇ ਰੱਖ ਲਿਆ ਹੁੰਦਾ। ਤੇ ਇਹ ਬੜੇ ਸੋਹਣੇ ਦੋਵੇਂ ਜਿਹੜੇ ਨੇ ਨਾ ਜੀ, ਬਾਜਵਾ ਸਾਹਿਬ ਨੇ ਅਟਕਲਾਂ ਸਾਨੂੰ ਦਸੀਆਂ ਵੀ ਹਲਵਾਈ ਕੋਲੋਂ ਸਵੇਰੇ ਸਵੇਰੇ ਸੌਦਾ ਲਵੋ ਤੇ ਕਸਾਈ ਕੋਲੋਂ ਥੋੜਾ ਪਿਛਲਾ ਟਾਈਮ ਕਰਕੇ ਜਾ ਕੇ ਤੇ ਖਰੀਦਦਾਰੀ ਕਰੋ। ਪਿਆਰਿਓ, ਇਹਦੇ ਨਾਲ ਹੀ ਸਾਡੇ ਇਸ ਵਿਲਾਗ ਦਾ ਸਮਾਂ ਹੁਣ ਬੀਤ ਗਿਆ ਹੈ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।